ਜੈਕਾਰਾ ਚਿੰਤਪੁਰਨੀ ਮਾਈ ਜੀ ਦਾ। ਜੈਕਾਰਾ ਮਾਂ ਵੈਸ਼ਨੋ ਮਾਈ ਜੀ ਦਾ।
ਸੂਏ ਸੂਏ ਚੋਲਿਆਂ ਵਾਲੀ ਮਾਤਾ ਜੀ ਤੁਹਾਡੀ ਸਦਾ ਜੈ।
ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ।
ਜੈਕਾਰਾ ਏ ਵੀਰ ਬਜਰੰਗ ਬਲੀ, ਹਰ ਹਰ ਮਹਾਦੇਵ।
ਨਾਨਕ ਨਾਮ ਚੜ੍ਹਦੀ ਕਲਾ।
ਸਾਹਿਬ। ਚਿੰਤਪੁਰਨੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਇਲਾਕਾ ਨਿਵਾਸੀਓ ਅਤੇ ਸ਼ਹਿਰ ਨਿਵਾਸੀਓ, ਆਪ ਜੀ ਨੂੰ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਡੇਰਾ ਬਾਬਾ ਨਾਨਕ ਮਹਾਰਾਜਾ ਰਣਜੀਤ ਸਿੰਘ ਚੌਂਕ ਹਰ ਸਾਲ ਦੀ ਤਰ੍ਹਾਂ ਭਗਤ ਜਗਤ ਜਨਨੀ ਕਲੱਬ ਵੱਲੋਂ ਹਰ ਸਾਲ ਜਗਰਾਤਾ ਮਨਾਇਆ ਜਾਂਦਾ ਹੈ। ਇਸ ਸਾਲ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ 26 ਤਰੀਕ ਦਿਨ ਸ਼ਨੀਵਾਰ ਨੂੰ ਬੜੀ ਧੂਮ-ਧਾਮ ਦੇ ਨਾਲ ਸਾਰੇ ਭਗਤਾਂ ਦੇ ਸਹਿਯੋਗ ਨਾਲ ਸਾਰੇ ਪਵਿੱਤਰ ਦਿਨ ਦੇ ਉੱਤੇ ਆ ਕੇ ਮਾਤਾ ਰਾਣੀ ਦੀਆਂ ਹਾਜ਼ਰੀਆਂ ਜ਼ਰੂਰ ਭਰੋ। ਅੱਜ ਝੰਡਾ ਪੂਜਨ ਕੀਤਾ ਗਿਆ ਹੈ, ਇਸ ਕਰਕੇ ਸਾਰੇ ਭਗਤ ਜਨ ਮਾਤਾ ਰਾਣੀ ਦਾ ਜੈਕਾਰਾ ਲਾਉਣ। ਜੈਕਾਰਾ ਮਾਂ ਚਿੰਤਪੁਰਨੀ ਦਾ, ਸਾਚੇ ਦਰਬਾਰ ਕੀ ਜੈ। 26 ਤਰੀਕ ਨੂੰ ਸ਼ਨੀਵਾਰ ਮਹਾਮਾਈ ਦਾ ਅਟੁੱਟ ਭੰਡਾਰਾ ਵਰਤਾਇਆ ਜਾਵੇਗਾ ਮਹਾਰਾਜਾ ਰਣਜੀਤ ਸਿੰਘ ਚੌਂਕ ਦੇ ਵਿੱਚ, ਠੀਕ ਟਾਈਮ 1 ਵਜੇ। ਜੈਕਾਰਾ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।